ਲਓ ਜੀ ਦੋਸਤੋ, ਜੰਗਲੋ ਜੰਗਲੀ ਮਾਹੌਲ ਸ਼ੁਰੂ ਹੋ ਗਿਆ। ਇਹ ਸਾਡੇ ਕੰਢੀ ਦੀ ਬੈਲਟ ਦੇ ਹੀ ਕੁਦਰਤੀ ਸੱਪੜ ਕਹਿ ਸਕਦੇ ਆ ਤੁਸੀਂ। ਆਹ ਦੇਖੋ, ਬਾਂਦਰ ਫਿਰਦੇ ਆ। ਕੂਕਾਨੇਟ ਵੱਲ ਨੂੰ ਵਧ ਰਹੇ ਆ। 9 ਕਿਲੋਮੀਟਰ ਦਾ ਪੂਰਾ ਜੰਗਲ ਦਾ ਹੁਣ ਰਸਤਾ ਹੈਗਾ। ਐਦਾਂ ਹੀ ਸਾਡੇ ਪੁਰਖਾਲੀ ਜਦੋਂ ਅਸੀਂ ਬਰਦਾਰ ਤੋਂ ਚੁੰਨੜੀ ਪਿੰਡ ਨੂੰ ਜਾਂਦੇ ਆ। ਸੋ ਇਹ ਕੰਢੀ ਦੀ ਬੈਲਟ ਹੈ ਤੇ ਅੱਜ ਸਬੱਬ ਬਣਿਆ ਬਾਈ ਰਾਜਦੀਪ ਦੇ ਹਿੰਮਤ ਸਦਕਾ ਅੱਜ ਕੂਕਾਨੇਟ ਦੇ ਦੁਰਲੱਭ ਜਿਹੜੇ ਜੰਗਲ ਹੈ, ਬੜੇ ਲੇਟ ਹੋ ਗਿਆ ਬਤੌਰ ਘੁਮੱਕੜ ਆਉਣ ਨੂੰ, ਸੋ ਉਧਰ ਨੂੰ ਆਪਾਂ ਵਧ ਰਹੇ ਹਾਂ। ਲਓ ਵੀ ਦੋਸਤੋ, ਸਵੇਰੇ 8:30 ਦਾ ਸਮਾਂ ਹੈਗਾ ਤੇ ਆਪਾਂ ਪਹੁੰਚ ਗਏ ਕੂਕਾਨੇਟ। ਢੋਲਾਵਾਹਾ ਰੋਡ ਤੋਂ ਜਦੋਂ ਦੇ ਅਸੀਂ ਇਸ ਲਿੰਕ ਰੋਡ ਤੇ ਪਏ ਹਾਂ, ਹਾਰਡਲੀ ਸਾਨੂੰ ਦੋ ਵਹੀਕਲ ਮਿਲੇ ਆ 9-10 ਕਿਲੋਮੀਟਰ ਸਫ਼ਰ। ਤੇ ਆਹ ਗੇਟ ਆ ਗਿਆ ਜੀ ਕੂਕਾਨੇਟ ਦਾ, ਆਪਾਂ ਲੱਗੇ ਐਂਟਰ ਕਰਨ।
ਨੇਚਰ।
ਲਓ ਜੀ।
ਸਾਹਮਣੇ ਸਕੂਲ ਆ, ਹਾਈ ਸਕੂਲ।
ਹਾਈ ਸਕੂਲ ਆ, ਵੱਡਾ ਪਿੰਡ ਆ ਕੂਕਾਨੇਟ, ਮੈਨੂੰ ਜਿੱਦਾਂ ਦੱਸਿਆ ਰਾਜਦੀਪ ਜੀ ਨੇ। ਤੇ ਆਹ ਚੋਆ ਆ ਗਿਆ, ਬਾਂਸ, ਤੇ ਪੂਰਾ ਕੁਦਰਤ ਨਾਲ ਆਪਾਂ ਇੱਕ ਮਿੱਕ ਹੋਣ ਜਾ ਰਹੇ ਹਾਂ ਹੁਣ। ਆਹ ਦੇਖੋ, ਲਓ ਜੀ, ਗੱਡੀ ਸਾਡੀ ਉਤਰ ਰਹੀ ਹੈ ਕੂਕਾਨੇਟ ਦੇ ਜੰਗਲਾਂ।
12 ਮਹੀਨੇ।
ਵਾਹ ਜੀ ਵਾਹ, ਸਾਰਾ ਸਾਲ ਇੱਥੇ ਇਦਾਂ ਹੀ ਪਾਣੀ ਚੱਲਦਾ ਕਹਿੰਦੇ। ਤੇ ਕਿਆ ਚਿਰਾਂ ਦਾ ਸੁਪਨਾ ਸਾਕਾਰ ਹੁੰਦਾ ਹੋਇਆ ਰਾਜਦੀਪ ਜੀ ਦੀ ਅਗਵਾਈ 'ਚ। ਇਹ ਪਾਣੀ ਚੋਂ ਲੰਘਦੇ ਅਸੀਂ।
ਆਲੇ ਦੁਆਲੇ।
ਤੇ ਆਲੇ ਦੁਆਲੇ ਬੈਂਬੋ ਟਰੀਜ਼ ਦੀ ਬਾਉਂਡਰੀ, ਫਾਰਮ ਹਾਊਸ, ਪੂਰਾ ਕੁਦਰਤ ਨਾਲ ਇੱਕ ਮਿੱਕ। ਕੂਕਾਨੇਟ ਦੇ ਜੰਗਲਾਂ 'ਚ ਘੁੰਮ ਰਹੇ ਹੋ ਤੁਸੀਂ ਸਾਡੇ ਨਾਲ ਹੁਣ। ਕਮਾਲ ਦੀ ਗੱਲਬਾਤ ਹੈ। ਆਹ ਦੇਖੋ,
ਲਗਭਗ ਮਗਰ
ਨੈਚੁਰਲ ਵਾਟਰ। ਇਹ ਦ੍ਰਿਸ਼ ਤੁਹਾਨੂੰ ਕਿਤੇ ਡੀਪ ਹਿਮਾਚਲ ਜਾਂ ਡੀਪ ਕਸ਼ਮੀਰ 'ਚ ਜਾ ਕੇ ਦੇਖਣ ਨੂੰ ਮਿਲੂਗੇ, ਤੇ ਸਾਡੇ ਪੰਜਾਬ 'ਚ, ਕੰਢੀ 'ਚ, ਆਪਣੇ ਘਰਾਂ 'ਚੋਂ, ਹੁਸ਼ਿਆਰਪੁਰ 'ਚ, ਆਪਣੇ ਘਰੋਂ ਤੋਂ ਮਹਿਜ਼ 10, 20, 25, 30 ਕਿਲੋਮੀਟਰ ਜਾ ਕੇ ਤੁਸੀਂ ਇਹ ਕੁਦਰਤ ਨਾਲ ਇੱਕ ਮਿੱਕ ਹੋ ਸਕਦੇ ਹੋ। ਸੋ ਇਹ ਸਾਡੀ ਕੰਢੀ ਦੀ ਬੈਲਟ, ਪੰਜਾਬ ਦਾ ਕੁਦਰਤੀ ਖਜ਼ਾਨਾ ਕਹਿ ਸਕਦੇ ਹਾਂ ਰਾਜਦੀਪ ਜੀ।
ਹਾਂਜੀ, ਹਾਂਜੀ।
ਹਾਂ, ਆਹ ਦੇਖੋ ਹੁਣ, ਆਹ ਪਾਣੀ।
ਲਗਾਤਾਰ ਪਾਣੀ ਵਗ ਰਿਹਾ।
ਚੱਲਦੀ ਖੱਡ ਚੋਂ ਹੀ ਜਾ ਰਹੀ ਹੈ ਗੱਡੀ ਸਾਡੀ, ਐਕਸਪ੍ਰੈਸੋ ਆਟੋ। ਤਾਂ ਪੂਰਾ ਹੀ ਆਨੰਦਮਈ ਮਾਹੌਲ ਹੈ। ਕਿਆ ਬਾਤ ਹੈ, ਕਿਆ ਬਾਤ ਹੈ। ਵਾਹ ਜੀ ਵਾਹ। ਗੱਡੀ ਜਾਂਦੀ ਹੈ ਛਲਾਂਗਾਂ ਮਾਰਦੀ ਮੇਰੇ ਸੋਹਣੇ ਯਾਰ ਦੀ। ਵਾਹ ਜੀ ਵਾਹ।
ਪਾਣੀ।
ਆਹ ਦੇਖੋ ਜੀ, ਆਹ ਛੱਲਾਂ ਦੇਖੋ ਤੁਸੀਂ, ਇਹ ਕੁਦਰਤ ਦਾ ਆਨੰਦ ਹੈ। ਆਹਾ ਹਾ ਆਹਾ, ਦੋਨੇ ਪਾਸੇ। ਵਾਹ ਜੀ ਵਾਹ, ਰਾਜਦੀਪ ਜੀ, ਨਜ਼ਾਰੇ ਆ ਗਏ। ਇਹੀ ਸਵਰਗ ਹੈ ਜੀ, ਇਹੀ ਸਵਰਗ ਹੈ। ਕੋਈ ਸਵਰਗ ਨਰਕ ਨਹੀਂ ਜ਼ਿੰਦਗੀ ਤੋਂ ਬਾਅਦ, ਮੌਤ ਤੋਂ ਬਾਅਦ ਮਿਲਦਾ। ਜੇ ਤੁਸੀਂ ਇੱਥੇ ਮਾਣ ਜਾਣਾ, ਆਹੀ ਸਵਰਗ ਦੇਖਣ ਭੇਜਿਆ ਤੁਹਾਨੂੰ। ਤੇ ਆਪਾਂ ਲੱਕੀ ਪਰਸਨ ਹੈ, we are enjoying the nature.
ਸੋ ਅੱਜ ਦੀ ਸਾਡੀ ਸਵੇਰ ਕੂਕਾਨੇਟ ਦੇ ਜੰਗਲਾਂ 'ਚ। ਵਾਹ ਜੀ ਵਾਹ, ਲੁਤਫ ਲੁਤਫ ਲੁਤਫ। ਆ ਦੇਖੋ, ਬਿਨਾਂ ਬਰਸਾਤ ਤੋਂ ਵਾਈਪਰ ਚੱਲ ਰਹੇ ਹੈ। ਵਾਹ ਜੀ ਵਾਹ, ਸਵਾਦ ਆ ਗਿਆ।
ਆ ਦੇਖੋ।
ਆ ਲਓ, ਆ ਲਓ।
ਘਰ ਘਰ ਉਧਰ।
ਮਕਾਨ ਹੈ ਲੋਕਾਂ ਦੇ ਬਣਾਏ ਹੋਏ, ਫਾਰਮ ਹਾਊਸ ਹੈ ਛੋਟੇ ਛੋਟੇ।
ਆ ਦੇਖੋ ਘਰ।
ਆਹ ਦੇਖੋ ਰਿਹਾਇਸ਼ ਹੈ ਜੀ ਕੂਕਾਨੇਟ ਦੇ ਜੰਗਲਾਂ 'ਚ ਬਾਈ ਰਾਜਦੀਪ ਦੇ ਨਾਲ ਸਵਰਗਮਈ ਸਵੇਰ। ਆਹ ਦੇਖੋ ਬੰਗਲਾ, ਆਹ ਉੜਿਆ, ਆਹ ਉੜਿਆ। ਵਾਹ ਜੀ ਵਾਹ। ਇਹ ਨਜ਼ਾਰੇ ਲੈਣ ਲਈ ਤੁਹਾਨੂੰ ਬਿਸਤਰੇ ਛੱਡਣੇ ਪੈਂਦੇ ਆ, ਘਰ ਛੱਡਣੇ ਪੈਂਦੇ ਆ, ਕੁਦਰਤ ਨਾਲ ਇੱਕ ਮਿੱਕ ਹੋਣਾ ਪੈਂਦਾ। ਕਿਆ ਬਾਤ। ਲਓ ਜੀ, ਕੂਕਾਨੇਟ ਦਾ ਸਫ਼ਰ ਜਾਰੀ ਹੈ। ਵਾਹ ਜੀ ਵਾਹ, ਪਹਿਲੀ ਵਾਰ ਹੈ ਉਮਰ ਦੇ ਪੰਜਵੇਂ ਦਹਾਕੇ ਨੂੰ ਆਪਾਂ ਟੱਚ ਕਰ ਲਿਆ। ਲਓ ਜੀ, ਕੂਕਾਨੇਟ ਤੋਂ ਸੁੱਕੀ ਖੱਡ, ਇੱਧਰ ਕੂਕਾਨੇਟ ਤੋਂ ਸੁੱਕੀ ਖੱਡ ਕਿ ਬਿਨਾਂ ਬਰਸਾਤ ਤੋਂ ਵਾਈਪਰ, ਬਿਨਾਂ ਮੀਂਹ ਤੋਂ ਵਾਈਪਰ ਚੱਲਦੇ ਪਹਿਲੀ ਵਾਰ ਦੇਖੇ ਆ ਤੇ ਕੂਕਾਨੇਟ ਦੇ ਜੰਗਲਾਂ 'ਚ ਸੰਭਵ ਹੋ ਸਕਿਆ। ਕਮਾਲ ਹੈ। ਕੋਈ ਦੁਬਈ, ਕੋਈ ਇੰਗਲੈਂਡ, ਅਮਰੀਕਾ ਜਾਣ ਦੀ ਲੋੜ ਨਹੀਂ, ਸਾਡੇ ਹੁਸ਼ਿਆਰਪੁਰ ਆ ਜਾਓ ਜੇ ਜ਼ਿੰਦਗੀ ਦਾ ਲੁਤਫ ਲੈਣਾ ਤੁਸੀਂ। ਵਾਹ ਜੀ ਵਾਹ।
ਪਾਣੀ ਸਾਰਾ ਖੱਡ ਤੇ ਚੱਲਦਾ।
ਬੈਂਬੋ ਟਰੀਜ਼ ਆ ਆਲੇ, ਪੂਰੇ ਸੰਘਣੇ ਬਾਂਸਾਂ ਦੇ ਦਰਖਤ ਹੈ ਤੇ ਖੱਡ ਇਦਾਂ ਹੀ ਚੱਲਦੀ ਰਹਿੰਦੀ ਹੈ ਸਾਰਾ ਸਾਲ।
ਸਾਡੇ ਹੁਸ਼ਿਆਰਪੁਰ ਦੇ ਨੂੰ ਚੋ ਕਹਿੰਦੇ ਆ।
ਚੋ ਚੋ ਖੱਡ, ਨਦੀ ਨਦੀ, ਚੋ ਖੱਡ, ਕਿਉਂਕਿ ਲਹਿਜਾ ਤੁਹਾਡਾ ਬਦਲ ਜਾਂਦਾ, ਬੋਲ ਬਾਣੀ ਕਹਿ ਲਓ, ਮਲਵਈ, ਮਾਝਾ, ਦੁਆਬਾ, ਕਿੰਨੇ ਕਿੰਨੇ ਕੋਹ ਤੇ ਕਹਿੰਦੇ ਹੁੰਦੇ ਬੋਲੀ ਬਦਲ ਜਾਂਦੀ ਹੈ, 12 ਕੋਹ ਤੇ ਬੋਲੀ ਬਦਲ ਜਾਂਦੀ ਹੈ, ਪਰੰਤੂ ਦਿਲ ਪੰਜਾਬੀਆਂ ਦੇ ਖੁੱਲੇ।
ਹਾਂ, 12 ਕੋਹ ਤੇ।
ਘੁਮੱਕੜੀ ਨੂੰ ਸਮਰਪਿਤ, ਯਾਰਾਂ ਦੋਸਤਾਂ ਦੀ ਆਓ ਭਗਤ ਕਰਨ ਨੂੰ ਪੰਜਾਬੀ ਹਰ ਟਾਈਮ ਅੱਖੀਆਂ ਵਿਛਾ ਕੇ ਬੈਠੇ ਹੁੰਦੇ ਆ ਤੇ ਉਹਨਾਂ ਤੋਂ ਸਾਡਾ ਇੱਕ ਭਰਾ ਹੈ ਰਾਜਦੀਪ, ਜਿਨ੍ਹਾਂ ਦੀ ਅਗਵਾਈ 'ਚ ਅਸੀਂ ਅੱਜ ਕੂਕਾਨੇਟ ਦੇ ਸੰਘਣੇ ਜੰਗਲਾਂ 'ਚ ਐਂਟਰ ਕਰ ਗਏ ਹਾਂ।
ਫੋਟੋ ਫੋਟੋ।
ਲਓ ਜੀ, ਪੂਰਾ ਲੇਹ ਲਦਾਖ ਵਾਲਾ ਮਾਹੌਲ ਬਣ ਗਿਆ। ਰਾਜਦੀਪ ਜੀ, ਜਦੋਂ ਮੈਂ ਲੇਹ ਲਦਾਖ ਗਿਆ, ਐਦਾਂ ਦੇ ਭੂਗੋਲਿਕ ਦ੍ਰਿਸ਼ ਲੇਹ ਲਦਾਖ 'ਚ ਮਿਲਦੇ ਆ ਜਿਹੜੇ ਤੁਸੀਂ ਕੂਕਾਨੇਟ ਦਿਖਾ ਦੇ।
ਵਾਹ ਜੀ ਵਾਹ ਵਾਹ।
ਬਾਈ ਗੋਡ, ਹੁਸ਼ਿਆਰਪੁਰ ਦਿਖਾ ਦੇ ਬਾਈ ਨੇ।
ਹੁਸ਼ਿਆਰਪੁਰ।
ਆਹ ਦੇਖੋ, ਐਦਾਂ ਦੀਆਂ ਪਥਰੀਲੀਆਂ ਪਹਾੜੀਆਂ। ਆਹ ਵਾਹ ਜੀ ਵਾਹ।
ਕੂਕਾਨੇਟ ਦੇ ਰਾਹਾਂ,
ਜਿੰਨਾ ਰਾਹਾਂ ਦੀ ਸਾਰਿਆਂ ਨੂੰ ਜਾਣਾ, ਉਹਨਾਂ ਦੇ ਰਾਹੀਂ ਮੈਨੂੰ ਲੰਘਣਾ ਪਿਆ।
ਬਿਲਕੁਲ ਬਿਲਕੁਲ।
ਪਾਣੀ ਵਗਦਾ 12 ਮਹੀਨੇ 30 ਦਿਨ ਪਾਣੀ ਇੱਦਾਂ ਹੀ ਵਗੀ ਜਾਂਦਾ। ਇਹ ਸਾਰਾ ਪਾਣੀ ਢੋਲਵਾਹਾ ਡੈਮ 'ਚ ਇਕੱਠਾ ਹੁੰਦਾ ਆ, ਉੱਥੋਂ ਦੇ ਅਲੱਗ-ਅਲੱਗ ਪਰਪਸ ਵਾਸਤੇ ਵਰਤਿਆ ਜਾਂਦਾ ਹੈ। ਆਹ ਦੇਖੋ ਪਾਣੀ ਕਿੰਨਾ ਵਗ ਰਿਹਾ, ਇੰਨਾ ਪਾਣੀ ਰੋਜ਼ ਦਾ, ਮਤਲਬ ਇੱਕ ਤਾਂ ਇਕੱਠਾ ਹੁੰਦਾ ਹੋਵੇ, ਦੇਖ ਲਓ ਕਿੰਨਾ ਬਣ ਜਾਂਦਾ। ਇਹ ਦੋਨੇ ਪਾਸੇ ਇੱਕ ਗੁਫਾ ਬਣੀ ਆ ਤੇ ਇੱਕ ਛੋਟੀ ਜਿਹੀ ਪਹਾੜਾਂ ਵਿੱਚ ਗੁਫਾ ਬਣੀ ਆ ਉੱਥੇ, ਉਹਦੇ ਵਿੱਚ ਲੰਘਣ ਦਾ ਵੀ ਅਲੱਗ ਮਜ਼ਾ ਆ। ਇੱਕ ਵਾਚ ਟਾਵਰ ਬਣਿਆ ਆ, ਉੱਥੇ ਵੀ ਘੁੰਮਣ ਦਾ ਆਪਣਾ ਮਜ਼ਾ ਆ। ਤੇ ਬਾਕੀ ਜਾ ਕੇ ਆਪਾਂ ਦੇਖਦੇ ਹਾਂ।
ਲਗਾਤਾਰ ਅਸੀਂ ਇਸ ਪਾਣੀ ਵਾਲੀ ਨਦੀ ਚੋਂ, ਖੱਡ ਚੋਂ, ਚੋ ਚੋਂ, ਅਲੱਗ-ਅਲੱਗ ਨਾਂ ਹੈਗੇ ਇਸ ਭੂਗੋਲਿਕ ਖੇਤਰ ਦੇ, ਸਾਡੀ ਅਲੱਗ-ਅਲੱਗ ਬਾਇਓਲੋਜੀ,
ਦੇਖੋ ਕਿੰਨੀ ਉੱਚੀ ਜਗ੍ਹਾ ਹੈ।
ਪੂਰੀ ਜੈਵਿਕ ਵਿਭਿੰਨਤਾ ਜਿਹੜੀ ਅਸੀਂ ਪੜ੍ਹਾਉਂਦੇ ਆ ਬੱਚਿਆਂ ਨੂੰ ਨਾ, ਬਾਇਓਡਾਇਵਰਸਿਟੀ, that's it.
ਹਾਂ, ਯਾ
Biodiversity ਤੁਸੀਂ ਇੰਜੋਏ ਕਰ ਰਹੇ ਹੋ ਮੇਰੇ ਨਾਲ ਕੂਕਾਨੇਟ ਦੇ ਜੰਗਲਾਂ 'ਚ। ਸੋ ਆਓ ਮਾਣੋ ਰੰਗ ਕੂਕਾਨੇਟ ਦੇ, ਕਿਤੇ ਦੂਰ ਜਾਣ ਦੀ ਲੋੜ ਨਹੀਂ, ਪੰਜਾਬੀਓ ਤੁਹਾਡੇ ਕੋਲ ਬੜੀ ਅਮੀਰੀ ਹੈ।
ਕੈਂਪ ਕੈਂਪ ਕੈਂਪਿੰਗ ਕਰੋ ਇੱਥੇ।
ਕੈਂਪਿੰਗ ਕਰੋ, ਬੋਨ ਫਾਇਰ ਕਰੋ, ਨਜ਼ਾਰੇ ਲਓ ਜ਼ਿੰਦਗੀ ਦੇ।
ਹਾਂ, ਬਾਲਣ ਖੁੱਲਾ ਪਿਆ ਇੱਥੇ।
ਬਸ ਸਫਾਈ ਦਾ ਖਿਆਲ ਰੱਖਣਾ ਜ਼ਰੂਰ ਹੈ ਵੀ ਆਪਣਾ ਵੇਸਟ ਨਹੀਂ ਅਸੀਂ ਕੁਦਰਤ ਕੋਲ ਛੱਡ ਕੇ ਜਾਣਾ, ਇਹ ਮੈਂ ਜ਼ਰੂਰ ਕਹਿਣਾ ਹੁੰਦਾ।
ਹਾਂ ਹਾਂ,
ਤੇ ਇਹ ਵੀ ਰਾਜਦੀਪ ਬਾਈ ਦਾ ਮੈਂ ਮੂੰਹ ਤੇ ਸਿਫਤ ਨਹੀਂ ਕਰਨੀ ਚਾਹੀਦੀ, ਇੱਥੇ ਬੰਦਾ ਜਿਪਸੀ ਲੈ ਕੇ ਆਉਣ ਲੱਗੇ ਵੀ ਡਰੂਗਾ, ਤੇ ਬਾਈ ਨੇ ਆਪਣੀ ਐਕਸਪ੍ਰੈਸੋ ਭਾਬੀ ਵਾਲੀ ਆਟੋ ਉਹੀ ਵਾੜਤੀ। ਸੋ ਇਹ ਜਿੰਦਾ ਦਿਲੀ ਹੈ।
ਮੇਰੇ ਵਾਲੀ ਵਰਕਸ਼ਾਪ ਖੜੀ ਆ। ਲਓ ਜੀ, ਉਹ ਦੇਰੀਆਂ ਰੈਸਟ ਹਾਊਸ ਆ ਗਿਆ।
ਲੋ ਜੀ, ਦੇਰੀਆਂ ਰੈਸਟ ਹਾਊਸ ਪਹੁੰਚ ਗਏ ਆਪਾਂ, ਵਣ ਵਿਭਾਗ ਜੰਗਲੀ ਜੀਵ ਸੁਰੱਖਿਆ। ਆ ਪੁਰਾਣੀ ਬਿਲਡਿੰਗ ਹੈ। ਤੇ ਹੁਣ ਦੁਰਗਮ ਰਸਤਾਂ ਤੋਂ ਬਾਈ ਰਾਜਦੀਪ ਦੀ ਜਿੰਦਾ ਦਿਲੀ ਸਦਕਾ ਆਪਾਂ ਪਹੁੰਚ ਗਏ
ਦੇਰੀਆਂ ਰੈਸਟ ਹਾਊਸ, ਇੱਥੇ ਆਪਾਂ ਟੈਂਟ ਲਾ ਕੇ ਰਾਤ ਸੁੱਤੇ ਸੀਗੇ।
ਦੇਰੀਆਂ ਰੈਸਟ ਹਾਊਸ ਹੈ। ਓਕੇ ਦੋਸਤੋ, ਸਾਹਮਣੇ ਪਹਾੜ ਦੇ ਵਿੱਚ ਪੰਛੀਆਂ ਨੇ ਆਲਣੇ ਬਣਾਏ ਹੋਏ ਆ।
ਇੱਥੇ ਟੈਂਟ ਲੱਗਿਆ ਸੀ।
ਆਹ ਤੁਹਾਨੂੰ ਮੈਂ ਸਾਹਮਣੇ ਵੀ ਵਿਖਾਵਾਂ, ਖੱਡਾਂ ਕਰਕੇ ਨਾ ਨੈਚੁਰਲ ਉਹਨਾਂ ਨੇ ਆਪਣਾ ਰਹਿਣ ਬਸੇਰਾ ਕਰਿਆ ਹੋਇਆ ਪਹਾੜ ਦੇ ਵਿੱਚ ਖੱਡਾਂ ਬਣਾ ਕੇ। ਕਿਆ ਬਾਤ ਹੈ।
ਆਹ ਦੇਖੋ ਕਿੰਨੀ ਸੋਹਣੀ
ਆ ਵਿਊ ਦੇਖੋ ਜੀ, ਦੁਰਲਭ ਵਿਊ, ਲੇਹ ਲਦਾਖ ਵਾਲਾ ਵਿਊ। ਮੈਂ ਵਾਰ-ਵਾਰ ਕਹਿ ਰਿਹਾ ਰਾਜਦੀਪ ਜੀ ਨੂੰ,
ਜੀ ਜੀ ਜੀ।
ਜਿਹਨੇ ਲੇਹ ਲਦਾਖ ਜਾਣ ਦਾ ਸਬੱਬ ਨਹੀਂ ਬਣਿਆ, ਕੂਕਾਨੇਟ ਆ ਜਾਓ।
ਆਹ ਦੇਖੋ ਲੋਕਾਂ ਦੇ ਘਰ।
ਆਹ ਦੇਖੋ ਜੀ, ਪਹਾੜੀ ਘਰ, ਰਹਿਣ ਬਸੇਰਾ।
ਤੇ ਫਿਰ ਆਹ ਖੱਡ ਦੇ, ਨਦੀ ਦੇ ਚੋਅ ਦੇ ਵਿੱਚੋਂ ਜਾ ਰਹੇ ਹਾਂ ਅਸੀਂ ਵਾਪਸੀ ਫਿਰ ਕੂਕਾਨੇਟ ਦੇ ਜੰਗਲਾਂ ਵਿੱਚ।